ਜਿੰਨੀ ਵਾਰੀ ਤੁਸੀਂ ਉੱਥੇ ਖੜੇ ਹੁੰਦੇ ਹੋ, ਤੁਹਾਡੇ ਨਾਲ ਖੜ ਕੇ ਸਾਰੇ।
ਸਰ, ਕਿੱਥੇ ਰਹਿੰਦੇ ਹੋ? ਪੰਜਾਬ ਹਾਊਸ ਨੰਬਰ ਕਿੰਨਾ? 2613।
ਮੇਰਾ ਨਾਮ ਵਿਵੇਕ ਗੁਪਤਾ ਹੈ ਜੀ।
ਤੁਹਾਡਾ ਬੁਲਟ ਮੁਲਾਜ਼ਮ ਨੇ ਰੋਕਿਆ, ਪਟਾਕੇ ਵੱਜਦੇ ਨੇ, ਕੀ
ਮੈਂ ਇਹਨੂੰ ਕਦੀ ਚਲਾਇਆ ਨਹੀਂ ਜੀ, ਇਹ ਮੇਰੇ ਘਰ ਹੀ ਖੜਾ ਹੁੰਦਾ। ਮੈਂ ਆਪਣੀ ਕਾਰ ਤੇ ਆਨਾ, ਇਹ ਅੱਜ ਮਜਬੂਰੀ ਦੇ ਵਿੱਚ ਮੈਨੂੰ ਲੈ ਕੇ ਆਣਾ ਪਿਆ। ਨਾ ਹੀ ਮੈਂ ਇਹਨੂੰ ਕਦੀ ਇਸ ਤਰੀਕੇ ਨਾਲ ਚਲਾਇਆ ਆ ਕਿ ਇਹਦੇ 'ਚ ਕੋਈ ਪਟਾਕੇ ਵੱਜਣ ਜਾਂ ਕੁਛ। ਅੱਜ ਮੈਨੂੰ ਹੁਣ ਪਤਾ ਲੱਗਿਆ ਜਦੋਂ ਇਹਨਾਂ ਨੇ ਸਟਾਰਟ ਕਰਕੇ ਦਿਖਾਇਆ ਵੀ ਪਟਾਕੇ ਵੱਜਦੇ ਜੀ ਇਹਦੇ 'ਚ।
ਜੇ ਸੈਂਸਰ ਚੇਂਜ ਕਰਾਇਆ, ਪਟਾਕੇ ਤਾਂ ਹੀ ਵੱਜਦੇ।
ਮੈਂ ਸਲੈਂਸਰ ਨਾ ਮੈਂ ਇਹਨੂੰ ਸ਼ੁਰੂ ਤੋਂ ਕਦੀ ਚਲਾਇਆ ਨਹੀਂ ਜੀ, ਕੁਛ ਨਹੀਂ ਕੀਤਾ, ਇਹ ਘਰੇ ਹੀ ਖੜਾ ਰਹਿੰਦਾ ਜੀ ਮੇਰਾ। ਤੁਸੀਂ ਚੈੱਕ ਕਰਕੇ ਦੇਖ ਲਓ, 2011-12 ਮਾਡਲ ਹੈ, ਅਜੇ ਤੱਕ 10,000 ਤੋਂ ਵੱਧ ਨਹੀਂ ਚੱਲਿਆ ਹੋਣਾ ਕਿਲੋਮੀਟਰ ਜੀ।
ਨਵਾਂ ਲਿਆ ਸੀ, ਪੁਰਾਣਾ ਲਿਆ ਸੀ?
ਇਹ ਨਵਾਂ ਲਿਆ ਸੀਗਾ ਜੀ ਸ਼ੁਰੂ ਤੋਂ ਹੀ।
ਨਵਾਂ ਲਿਆ ਸੀ ਤੇ ਪਟਾਕੇ?
ਮਤਲਬ ਸੈਕਿੰਡ ਹੈਂਡ ਲਿਆ ਹੋਇਆ, ਸੈਕਿੰਡ ਹੈਂਡ ਹੈ ਮੇਰੇ ਕੋਲ, ਚੱਲਿਆ ਹੋਇਆ ਲਿਆ।
ਤੁਹਾਨੂੰ ਮੈਂ ਕਹਿ ਰਿਹਾ, ਜੇ ਸੈਂਸਰ ਤੁਸੀਂ ਪਵਾਇਆ ਤਾਂ ਹੀ ਪਟਾਕੇ ਵੱਜਦੇ।
ਮੈਂ ਕਹਿ ਰਿਹਾ ਸਰ, ਸਲੈਂਸਰ ਜਿਹੜਾ ਪਵਾਇਆ, ਜੋ ਕੁਝ ਵੀ ਹੋਏਗਾ, ਇਹ ਜਿਵੇਂ ਮੈਨੂੰ ਮਿਲਿਆ ਸੀ, ਜੋ ਮੈਂ ਖਰੀਦਿਆ ਸੀ ਜਿਵੇਂ, ਉਵੇਂ ਦਾ ਉਵੇਂ ਹੀ ਹੈ ਇਹ।
ਤੇ ਅਸੀਂ ਅਕਸਰ ਦੇਖਦੇ ਹਾਂ ਜਦੋਂ ਇਹ ਬੁਲਟ ਦੇ ਜਦੋਂ ਪਟਾਕੇ ਵੱਜਦੇ, ਜਿਹੜੇ ਕਮਜ਼ੋਰ ਦਿਲ ਵਾਲੇ ਆ, ਬਜ਼ੁਰਗ ਨੇ, ਉਹਨਾਂ ਵਾਸਤੇ ਖਤਰਾ ਹੈ ਕਿਤੇ।
ਮੈਂ ਖੁਦ ਕਹਿ ਰਿਹਾ ਸਰ ਕਿ ਵੀ ਮੈਂ ਅੱਜ ਤੱਕ ਕਦੀ ਵਰਤਿਆ ਹੀ ਨਹੀਂ ਇਹਨੂੰ, ਨਾ ਮੈਂ ਇਹਨੂੰ ਕਦੀ ਯੂਜ਼ ਕੀਤਾ, ਨਾ ਮੈਂ ਕਦੀ ਪਟਾਕੇ ਵਜਾਏ। ਅੱਜ ਮੈਂ ਪਹਿਲੀ ਵਾਰੀ ਸੁਣਿਆ ਵੀ ਇਹਦੇ ਚੋਂ ਪਟਾਕੇ ਵੱਜਦੇ ਆ ਸਰ।
ਤੁਹਾਡੀ ਗਲਤੀ ਹੈਗੀ ਕਿ ਨਹੀਂ ਹੈਗੀ?
ਮੇਰੀ ਗਲਤੀ ਇਸ ਚੀਜ਼ ਦੀ ਹੈ ਕਿ ਮੇਰਾ ਹੈਗਾ ਆ, ਬਟ ਮੈਂ ਇਹਨੂੰ ਕਦੀ ਚਲਾਇਆ ਨਹੀਂ ਸਰ, ਨਾ ਹੀ ਮੈਂ ਇਹਦੇ ਕਦੀ ਪਟਾਕੇ ਵਜਾਏ, ਨਾ ਹੀ ਮੈਂ ਪਟਾਕੇ ਵਜਾਉਂਦਾ ਫੜਿਆ ਗਿਆ ਅੱਜ ਤੱਕ ਕਦੀ ਸਰ।
ਹਾਂਜੀ, ਇਹ ਸੈਂਸਰ ਚੇਂਜ ਹੈ ਤਾਂ ਹੀ ਪਟਾਕੇ ਵੱਜਦੇ।
ਸਰ, ਸਲੈਂਸਰ ਹੁੰਦਾ ਇਹ, ਮੈਨੂੰ ਪਤਾ ਸਲੈਂਸਰ ਜਿਹੜਾ, ਪਰ ਮੈਂ ਚੇਂਜ ਨਹੀਂ ਕਰਾਇਆ। ਇਹ ਮੈਂ ਸੈਕਿੰਡ ਹੈਂਡ ਲਿਆ ਆ, ਉਸ ਵੇਲੇ ਜਿਸ ਹਾਲਤ ਸੀਗਾ ਉਸ ਹਾਲਤ 'ਚ ਹੀ ਹੈਗਾ।
ਤੇ ਹੁਣ ਨੂੰ ਲਵਾਓਗੇ ਤੁਸੀਂ?
ਬਿਲਕੁਲ ਲਵਾਵਾਂਗੇ ਸਰ ਇਹਨੂੰ। ਜੇ ਮੈਨੂੰ ਅੱਜ ਪਤਾ ਲੱਗਿਆ, ਮੈਂ ਤਾਂ ਬੱਚਿਆਂ ਨੂੰ ਪੜ੍ਹਾਉਣਾ, ਮੈਂ ਇਹਨੂੰ ਲਵਾਉਂਗਾ, ਇਹਨੂੰ ਹੁਣੇ ਹੀ ਮਿੰਟ ਦੇ ਵਿੱਚ ਇਹਨੂੰ ਲਵਾ ਕੇ ਤੇ ਇਹਦੇ ਤੇ ਜੋ ਵੀ ਸਟਾਕ ਸਲੈਂਸਰ ਆਂਦਾ ਉਹ ਪਵਾਉਂਗਾ ਸਰ।
ਜਿਵੇਂ ਤੁਸੀਂ ਕਹਿ ਰਹੇ ਹੋ ਹਾਈ ਕੁਆਲੀਫਾਈਡ ਹੋ ਤੁਸੀਂ, ਪਰ ਕਿਤੇ ਨਾ ਕਿਤੇ ਇਹ ਚੀਜ਼ ਗਲਤ ਹੈ।
ਮੈਂ ਕਿਹਾ ਸਰ, ਮੈਂ ਤੁਹਾਡੇ ਨਾਲ 100% ਸਹਿਮਤ ਹਾਂ। ਅੱਜ ਮੈਨੂੰ ਹੁਣ ਪਤਾ ਲੱਗਿਆ ਵੀ ਇਹਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ ਆ। ਮੈਂ ਹੁਣੇ ਹੀ ਜਾ ਕੇ, ਹੁਣੇ ਹੀ ਮੇਰੇ ਨਾਲ ਚੱਲੋ, ਮੈਂ ਹੁਣੇ ਹੀ ਇਹਦੇ 'ਚ ਸਟਾਕ ਸਲੈਂਸਰ ਜਿਹੜਾ ਜਿੱਥੋਂ ਵੀ ਮਿਲਦਾ, ਮੈਂ ਹੁਣ ਪਵਾ ਕੇ ਤੇ ਹੁਣੇ ਇਹਨੂੰ ਸੈੱਟ ਕਰਦਾ ਸਰ। ਹੁਣ ਦੇ ਜਿਹੜੀ ਥਾਂ ਤੇ ਜਾਣਾ, ਉੱਥੇ ਮੈਂ ਜਾ ਕੇ ਇਹਦਾ ਸਟਾਕ ਸਲੈਂਸਰ ਪਵਾ ਕੇ ਤੇ ਨਾਲ ਸਾਰਿਆਂ ਨੂੰ ਕਹੂੰਗਾ ਵੀ ਜਿਨ੍ਹਾਂ ਦੇ ਇਹੋ ਜਿਹੇ ਪਟਾਕੇ ਪਟੂਕੇ ਵੱਜਦੇ ਆ, ਮੈਂ ਖੁਦ ਇਹਨਾਂ ਚੀਜ਼ਾਂ ਦੇ ਖਿਲਾਫ ਆ। ਮੈਂ ਬੱਚਿਆਂ ਨੂੰ 10ਵੀਂ 12ਵੀਂ ਦਿਆਂ ਨੂੰ ਪੜ੍ਹਾਉਣਾ ਤੇ ਅੱਜ ਮੈਂ ਖੁਦ ਫੀਲ, ਬਿਲਕੁਲ ਮੈਂ ਟੀਚਰ ਹਾਂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ, ਮੈਂ ਮੈਥ ਦਾ HOD ਹਾਂ। ਮੈਂ ਅੱਜ ਤੱਕ ਕਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਨਾ ਪ੍ਰੋਤਸਾਹਨ ਦਿੱਤਾ, ਨਾ ਕਦੀ ਦਊਂਗਾ। ਅੱਜ ਮੈਨੂੰ ਖੁਦ ਤੁਸੀਂ ਇਹ ਸਟਾਰਟ ਕਰਕੇ ਉੱਚਾ ਕਰਕੇ ਦਿਖਾਇਆ ਤੇ ਮੈਨੂੰ ਪਤਾ ਲੱਗਿਆ ਵੀ ਇਹ 'ਚੋਂ ਪਟਾਕੇ ਵੱਜਦੇ ਆ। ਮੈਂ 20-30 ਦੀ ਸਪੀਡ ਤੋਂ ਵੱਧ ਚਲਾਉਣ ਵਾਲਾ ਨਹੀਂ ਔਰ ਮੈਂ ਹਮੇਸ਼ਾ ਕਾਰ ਤੇ ਆਉਣਾ, ਇਹ ਮੇਰੇ ਘਰੇ ਹੀ ਖੜਿਆ ਹੁੰਦਾ ਮੋਟਰਸਾਈਕਲ।
ਦੇਖੋ ਜੀ, ਇਹ ਸਾਡੇ ਨਾ ਮਾਨਯੋਗ ਡੀਜੀਪੀ ਟ੍ਰੈਫਿਕ ਸਾਹਿਬ, ਏਡੀਸੀਪੀ ਟ੍ਰੈਫਿਕ ਸਾਹਿਬ ਤੇ ਏਸੀਪੀ ਟ੍ਰੈਫਿਕ ਸਾਹਿਬ ਵੱਲੋਂ ਨਾ ਸਖਤ ਹਦਾਇਤਾਂ ਨੇ ਵੀ ਜਿੰਨੇ ਵੀ ਬੁਲਟ ਮੋਟਰਸਾਈਕਲਾਂ ਦੇ ਸਾਈਲੈਂਸਰ ਚੇਂਜ ਕੀਤੇ ਨੇ, ਉਹਨਾਂ ਦੇ ਨੰਬਰ ਪਲੇਟ ਦੇ, ਟ੍ਰਿਪਲਿੰਗ ਦੇ ਤੇ ਹੈਲਮਟ ਦੇ। ਇਹ ਜਦੋਂ ਇਹ ਕੋਈ ਵੀ ਬੰਦਾ ਬੁਲਟ ਲੈ ਕੇ ਲੰਘਦਾ, ਉਹਦੀ ਆਵਾਜ਼ ਸਾਨੂੰ ਦੂਰੋਂ ਪਤਾ ਲੱਗ ਜਾਂਦੀ ਹੈ ਵੀ ਇਹਨੇ ਸਾਈਲੈਂਸਰ ਚੇਂਜ ਕੀਤਾ ਹੋਇਆ। ਉਹ ਫਿਰ ਜਦੋਂ ਕਿਸੇ ਦਾ ਚਲਾਨ ਕਰਨਾ, ਉਹ ਕਹਿੰਦਾ ਜੀ ਮੈਂ ਮੰਗ ਕੇ ਲੈ ਕੇ ਆਇਆ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ। ਜਦੋਂ ਇਹਨਾਂ ਨੂੰ ਪਤਾ, ਅਸੀਂ ਬਕਾਇਦਾ ਅਖਬਾਰ ਦੇ ਵਿੱਚ, ਚੈਨਲਾਂ ਦੇ ਉੱਪਰ ਬਕਾਇਦਾ ਕਢਾਇਆ ਵੀ ਇਹਦਾ ਚਲਾਨ ਬਹੁਤ ਜ਼ਿਆਦਾ, ਵੀ ਤੁਸੀਂ ਪਲੀਜ਼ ਚੇਂਜ ਕਰ ਲਓ। ਅਸੀਂ ਇੱਕ ਸਾਲ ਤੋਂ ਮੁਹਿੰਮ ਚਲਾਈ ਹੋਈ ਆ ਬਈ ਇਹ ਤੁਸੀਂ ਉਤਾਰਾ ਦਿਓ।
ਸਰ, ਮੈਂ ਹੈਲਮਟ ਨਾਲ ਲੈ ਕੇ ਚੱਲਦਾ।
ਹਾਈ ਕੋਰਟ ਦੇ ਵਿੱਚ ਬਕਾਇਦਾ ਇਹਦੀ ਰਿਟ ਚੱਲਦੀ ਆ। ਕੋਈ ਵੀ ਅਸੀਂ ਆਪਣੇ ਏਰੀਏ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਜਿਹੜਾ ਵੀ ਚੱਲਦਾ ਕੋਈ ਵੀ ਆ, ਅਸੀਂ ਉਹਦਾ ਚਲਾਨ ਕਰ ਹੀ ਦੇਣਾ।
ਸਰ, ਮੁਹਿੰਮ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ, ਪਰ ਉਸ ਦੇ ਬਾਵਜੂਦ ਪਟਾਕੇ ਹਜੇ ਬਰਕਰਾਰ ਨੇ ਬੁਲਟਾਂ ਦੇ।
ਬੁਲਟਾਂ ਦੇ ਵਿੱਚੋਂ ਦੇਖੋ ਜੀ, 65% ਤਾਂ ਲੋਕ ਸੁਧਰ ਗਏ, 35% ਹੈਗੇ ਨੇ, 20% ਲੋਕਾਂ ਨੇ ਘਰੇ ਖੜੇ ਕਰਦੇ, 15% ਜਿਹੜੇ ਹੈਗੇ ਨੇ ਉਹ ਚੱਲ ਰਹੇ ਨੇ। ਉਹ ਅਸੀਂ ਹੁਣ ਜਿੰਨੇ ਵੀ ਟ੍ਰੈਫਿਕ ਪੁਲਿਸ ਆ, ਸਾਰਿਆਂ ਨੂੰ ਕਿਹਾ ਹੈ ਵੀ ਜਿਨ੍ਹਾਂ ਨੂੰ ਵੀ ਕੋਈ ਵੀ ਮੋਟਰਸਾਈਕਲ ਸਾਈਲੈਂਸਰ ਬਦਲਿਆ ਹੋਇਆ, ਉਹਦੇ ਚਲਾਨ ਕਰੋ।
ਇੱਥੇ ਚਲਾਨ ਕੀਤਾ ਜੀ?
ਬਿਲਕੁਲ ਚਲਾਨ ਜੀ, ਦੁਬਾਰਾ FIR lodge ਕੀਤੀ ਜਾਊਗੀ। ਪਹਿਲਾਂ ਤਾਂ ਇਹਨਾਂ ਨੂੰ ਅਸੀਂ ਬਰੀਫ ਕੀਤਾ ਸੀ, ਸਕੂਲਾਂ 'ਚ ਜਾ ਕੇ ਵੀ ਬਰੀਫ ਕੀਤਾ ਸੀ ਬਈ ਤੁਸੀਂ ਪੇਰੈਂਟਸ ਮੀਟਿੰਗਾਂ ਵੀ ਇਹਨਾਂ ਨੇ ਅਟੈਂਡ ਕਰਾਈਆਂ ਸੀ, ਅਸੀਂ ਨਾਲ ਬਿਲ ਕੀਤੀਆਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਾਈਕ ਨਾ ਲੈ ਕੇ ਦਿਓ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਸਕੂਲਾਂ ਜਾ ਕੇ ਚੈੱਕ ਵੀ ਲੈ ਗਏ, ਆਪ ਹੀ ਟੀਚਰ ਆਪਣੇ ਆਪ ਨੂੰ ਦੱਸ ਰਹੇ ਨੇ।
ਹੁਣ ਸਾਨੂੰ ਤਾਂ ਪਤਾ ਨਹੀਂ ਇਹ ਟੀਚਰ ਨੇ, ਇਹ ਤਾਂ ਆਪ ਦੱਸ ਰਹੇ ਨੇ। ਅਸੀਂ ਤਾਂ ਰੂਟੀਨ ਦੀ ਚੈਕਿੰਗ ਤਰ੍ਹਾਂ ਰੋਕਿਆ, ਰੋਕਣ ਤੋਂ ਬਾਅਦ ਇਹਨਾਂ ਨੂੰ ਡਾਕੂਮੈਂਟ ਪ੍ਰੋਵਾਈਡ ਕੀਤੇ, ਜਾਂ ਨੂੰ ਸਟਾਰਟ ਕੀਤਾ, ਮੌਕੇ ਤੇ ਤੁਸੀਂ ਆ ਗਏ ਹੋ। ਹੁਣ ਇਹਨਾਂ ਨੂੰ ਪੁੱਛਿਆ ਵੀ ਡਾਕੂਮੈਂਟ ਦਿਓ ਤੇ ਇਹ ਆਪਣਾ ਜੋ ਵੀ ਹੈਗਾ ਅਸੀਂ ਆਪਣਾ ਚਲਾਨ ਕਰ ਦਾਂਗੇ। ਇਹ ਇਹਨਾਂ ਨੂੰ ਅੱਗੇ ਕੋਰਟ ਕੀ ਸਜ਼ਾ ਦਿੰਦੀ ਆ, ਜੁਰਮਾਨਾ ਕਰਦੀ ਆ, ਉਹ ਇਹਨਾਂ ਦੀ ਆ। ਇਹ ਆਪਣੇ ਉੱਤੇ।
ਆਮ ਪਬਲਿਕ ਨੂੰ ਅਪੀਲ ਹੈ ਜੀ?
ਅਸੀਂ ਤਾਂ ਆਮ ਪਬਲਿਕ ਨੂੰ ਇਹੀ ਅਪੀਲ ਕਰਦੇ ਆ ਵੀ ਟ੍ਰੈਫਿਕ ਜਿਹੜਾ ਠੰਡ ਦਾ ਮੌਸਮ ਆ, ਟ੍ਰੈਫਿਕ ਜਿੰਨੇ ਰੂਲ ਇਹਨੂੰ ਫੋਲੋ ਕਰੋ। ਹੈਲਮਟ ਪਾਓ, ਤੁਹਾਡੀ ਸੇਫਟੀ ਆ। ਨੰਬਰ ਪਲੇਟ ਲਵਾਓ, ਤੁਹਾਡੀ ਸੇਫਟੀ ਆ। ਟ੍ਰਿਪਲਿੰਗ ਨਾ ਕਰੋਗੇ ਤਾਂ ਤੁਹਾਡਾ ਬਚਾਅ ਹੈਗਾ।